ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਹੋਵੋਗੇ। ਜਿਹੜਾ ਟਾਈਮ ਹੈ, 3 ਵੱਜ ਗਏ ਨੇ। ਸਿਰ ਦੁਖਦਾ ਪੁੱਤ, ਗੋਲੀ ਲੈ ਲੈ, ਅੱਧੀ ਗੋਲੀ ਪਈ ਆ ਉਹ 'ਚ ਮੇਰੇ ਵਾਲੀ, ਦਰਦ ਵਾਲੀ, ਉਹ ਲੈ ਲੈ। ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਦੀ ਕਿਰਪਾ ਨਾਲ। ਤੇ ਕੱਲ੍ਹ ਲਗਾਤਾਰ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਏ, ਮੈਸੇਜ ਆਏ, ਭੈਣੇ ਤੁਸੀਂ ਵੀਡੀਓ ਕਿਉਂ ਨਹੀਂ ਪਾਈ? ਵੀਡੀਓ ਪਾਉਣ ਦਾ ਕਾਰਨ ਜੀ ਤੁਹਾਨੂੰ ਦੱਸਦੇ ਹਾਂ, ਤੁਸੀਂ ਸਮਝ ਹੀ ਚੁੱਕੇ ਹੋਵੋਗੇ। ਤੇ ਅਮਰਤ ਭੈਣ ਦਾ ਜੇਠ ਸੀ, ਬਹੁਤ ਬਿਮਾਰ ਸੀ ਵਿਚਾਰਾ, ਉਹਨਾਂ ਦੀ ਕੱਲ੍ਹ ਡੈਥ ਹੋ ਗਈ। ਕੱਲ੍ਹ ਅਸੀਂ ਸੰਸਕਾਰ ਤੇ ਵਗ ਗਏ ਤੇ ਫਿਰ ਆ ਕੇ ਵੀਡੀਓ ਪਾਉਣ ਦਾ ਮੂਡ ਨਹੀਂ ਬਣਿਆ ਸੀ। ਵੀਡੀਓ ਤਾਂ ਪਈਆਂ ਸੀ ਦੋ ਜੀ, ਪਰ ਸਾਡਾ ਮਨ ਨਹੀਂ ਕਰਿਆ ਪਾਉਣ ਨੂੰ, ਬਿਲਕੁਲ ਮਨ ਨਹੀਂ ਕਰਿਆ ਪਾਉਣ ਨੂੰ, ਕਿਉਂਕਿ ਸੰਸਕਾਰ ਤੇ ਵਗ ਕੇ ਹਨੇਰਾ ਹੋ ਗਿਆ ਤੇ ਇਸ ਕਰਕੇ ਬਸ ਕੁਛ ਮਨ ਨਹੀਂ ਕਰਿਆ। ਜਦੋਂ ਮਨ ਹੈ ਨਾ ਖੁਸ਼ ਹੁੰਦਾ, ਫਿਰ ਵੀਡੀਓ ਵੀ ਹੋਰੀਆਂ ਚੰਗੀਆਂ ਲੱਗਦੀਆਂ ਨੇ। ਤੇ ਅੱਜ ਫੁੱਲ ਸੀਗੇ ਜੀ ਤੇ ਕੱਲ੍ਹ ਸੰਸਕਾਰ ਸੀਗਾ। ਤੇ ਅਚਾਨਕ ਪਿਛਲੇ 4 ਮਹੀਨਿਆਂ ਤੋਂ ਵੀਰਾ ਬਹੁਤ ਬਿਮਾਰ ਸੀਗਾ ਤੇ ਜੀਜਾ ਜੀ ਦੀ ਮੌਤ ਨੂੰ ਹੋ ਗਏ ਜੀ 4 ਸਾਲ। 2020 ਦੇ ਵਿੱਚ ਜੀਜਾ ਜੀ ਡੈਥ ਹੋਈ ਸੀ, ਹੁਣ 2024 'ਚ ਤੇ ਉਹਨਾਂ ਦੇ ਭਰਾ ਦੀ ਡੈਥ ਹੋ ਗਈ ਕੱਲ੍ਹ। ਤੇ ਇਸ ਕਰਕੇ ਵੀਡੀਓ ਨਹੀਂ ਪਈ ਹੈਗੀ। ਤੇ ਬਹੁਤ ਸਾਰੀਆਂ ਭੈਣਾਂ ਨੇ ਕਮੈਂਟ ਕੀਤੇ ਹੈ ਨਾ। ਚਲੋ ਜੀ, ਵੀਡੀਓ ਤਾਂ ਕੰਮ 2-4 ਦਿਨ ਮਗਰੋਂ ਪੈ ਜੂ ਤਾਂ ਵੀ ਕੋਈ ਗੱਲ ਨਹੀਂ। ਜਿਹੜਾ ਇਹ ਦੁੱਖਾਂ ਦਾ ਪਹਾੜ ਸਾਡੇ ਸਿਰ ਤੇ ਟੁੱਟ ਗਿਆ ਦੁਬਾਰੇ ਫੇਰ ਹੈ ਨਾ, ਤੇ ਬਹੁਤ ਔਖਾ ਹੋ ਗਿਆ ਜੀ ਘਰ ਨੂੰ। ਦੋਨੇ ਭਰਾ ਸੀ, ਦੋਨਾਂ ਦੀ ਮੌਤ ਹੋ ਗਈ ਤੇ ਘਰੇ ਹੈ ਨਾ ਬੁੜੀਆਂ ਵੀ ਕੀ ਕਰਨਗੀਆਂ, ਬੱਚਿਆਂ ਨੂੰ ਕੀ ਨਹੀਂ ਚਾਹੀਦਾ, ਸਾਰਾ ਕੁਝ ਚਾਹੀਦਾ ਬੱਚਿਆਂ ਨੂੰ। ਪੜ੍ਹਾਈ ਦਾ ਖਰਚਾ ਵੀ ਚਾਹੀਦਾ ਤੇ ਖਵਾਉਣ ਪਿਆਉਣ ਦਾ ਹੈ ਨਾ, ਪਹਿਨਣ ਦਾ, ਬਹੁਤ ਖਰਚੇ ਹੋ ਜਾਂਦੇ ਨੇਗੇ। ਤੇ ਪਰ ਜਿਹੜਾ ਰੱਬ ਅੱਗੇ ਆਪਾਂ ਜ਼ੋਰ ਨਹੀਂ ਚੱਲਦਾ ਆਪਣਾ, ਕਿਸੇ ਦਾ ਜ਼ੋਰ ਨਹੀਂ ਚੱਲਦਾ ਰੱਬ ਅੱਗੇ। ਤੇ ਵਾਹਿਗੁਰੂ ਜੀ ਦੇ ਆਪਾਂ ਚਰਨਾਂ 'ਚ ਇਹੀ ਬੇਨਤੀ ਕਰਦੇ ਹਾਂ, ਵਾਹਿਗੁਰੂ ਭਾਣਾ ਮੰਨਣ ਦਾ ਬਲ ਬਖਸ਼ਿਓ। ਤੇ ਬਸ ਪਤਾ ਹੀ ਨਹੀਂ ਕੀ ਹੋਇਆ ਜੀ, ਬਹੁਤ ਪਹਿਲਾਂ ਸੰਗਰੂਰ ਦਾਖਲ ਸੀਗੇ ਤੇ ਸੰਗਰੂਰ ਤੋਂ ਫਿਰ ਪਟਿਆਲੇ ਦਾਖਲ ਰੱਖਿਆ ਇੱਕ ਮਹੀਨਾ, ਫਿਰ ਲੁਧਿਆਣੇ ਦਾਖਲ ਰੱਖੇ, ਫਿਰ ਬਸ ਲੁਧਿਆਣੇ ਤੋਂ ਘਰੇ ਹੈ ਨਾ, ਡਾਕਟਰ ਕਹਿੰਦੇ ਚਲੋ ਘਰੇ ਤੁਸੀਂ ਦਵਾਈ ਲੈ ਜਾਇਆ ਕਰੋ, ਤੁਹਾਨੂੰ ਵੀ ਔਖਾ ਇੱਥੇ ਠੰਡ ਬਾਹਲੀ ਆ, ਕਿਉਂਕਿ ਜਿਹੜੀ ਇੰਨੀ ਠੰਡ ਵੀ ਐਤਕੀਂ ਬਹੁਤ ਪਈ ਸੀ, ਪੋਹ ਮਾਘ ਦੀਆਂ ਰਾਤਾਂ ਉਹਨਾਂ ਦੀਆਂ ਹਸਪਤਾਲ 'ਚ ਲੰਘੀਆਂ। ਤੇ ਵਾਹਿਗੁਰੂ ਇਹੋ ਜਿਹਾ ਕਿਸੇ ਤੇ ਨਾ ਦੁੱਖਾਂ ਦਾ ਪਹਾੜ ਤੋੜੇ ਜੀ ਸਿੱਟੇ। ਬਹੁਤ ਮਨ ਉਦਾਸ ਹੈਗਾ। ਤੇ ਬਾਕੀ ਗੱਲ ਕਰਦੇ ਹਾਂ ਆਪਾਂ। ਤੇ ਜੋ ਵੀ ਭੈਣਾਂ ਨੇ, ਮਾਂ ਪਿਓ ਹੈ, ਬਿਰਧ ਮਾਂ ਤੇ ਪਿਓ ਨੇਗੇ ਹਨਾ, ਉਹਨਾਂ ਨੂੰ ਵੀ ਬਹੁਤ ਔਖਾ ਹੋ ਗਿਆ ਜੀ। ਦੁੱਖ ਝੱਲਣ ਜੋਗਰੇ ਹੈ ਨਹੀਂ ਗੇ ਧੀਆਂ ਪੁੱਤਾਂ ਦੇ। ਧੀਆਂ ਪੁੱਤ ਜਦੋਂ ਮੂਹਰੋਂ ਚਲੇ ਜਾਣ, ਮਾਂ ਪਿਓ ਦੀ ਕੀ ਜੱਗ ਤੇ ਜੀਵਤ ਹੁੰਦੀ ਹੈ ਜਿਉਣ ਦੀ? ਤੇ ਕਰਨ ਵੀ ਕੀ ਜੀ ਕੋਈ ਮਗਰ। ਹੁਣ ਉਹੀ ਗੱਲ ਆ, ਕਮਾਉਣ ਵਾਲਾ ਤੱਕ ਦੋਨੇ ਘਰ ਸੀ, ਦੋਨਾਂ ਘਰ 'ਚ ਖਾਲੀ ਕਮਾਉਣ ਵਾਲਾ ਤਾਂ ਕੋਈ ਰਿਹਾ ਨਹੀਂ। ਵਿਚਾਰੇ ਮਾਸੜ ਜੀ ਵੀ ਕੀ ਕਰਨ, ਬਿਰਧ ਸੀਗੇ। ਤੇ ਇਸ ਕਰਕੇ ਔਖਾ ਹੋ ਗਿਆ ਘਰ ਦੇ ਪਰਿਵਾਰਾਂ ਨੂੰ ਤੇ ਜੀਆਂ ਨੂੰ। ਮਾਸੀ ਜੀ ਬਿਰਧ ਨੇ, ਕੀ ਬਣੂ ਘਰਾਂ ਦਾ ਫਰਕ ਆ, ਬਸ ਇਹੀ ਟੈਨਸ਼ਨਾਂ ਰਹਿੰਦੀਆਂ ਨੇਗੀਆਂ ਬਣੀ, ਇਹੀ ਟੈਨਸ਼ਨ ਰਹਿੰਦੀ ਆ ਵੀ ਕੀ ਬਣੂ ਉਹਨਾਂ ਦੇ ਇੱਕ ਪਰਿਵਾਰ ਦਾ। ਚਲ ਦਿਨੇ ਸਰੀ ਹਨਾ ਸਾਰਾ ਕੁਝ ਬਣ ਜਾਣਾ, ਪਰ ਅੱਜ ਜਦੋਂ ਐਡਾ ਵੱਡਾ ਦੁੱਖਾਂ ਦਾ ਪਹਾੜ ਟੁੱਟ ਗਿਆ, ਅੱਜ ਤਾਂ ਐਂ ਲੱਗਦਾ ਵੀ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਹੈਗਾ। ਘਾਟਾ ਵੀ ਬਹੁਤ ਵੱਡਾ ਜੀ, ਇਹ ਪੂਰਾ ਹੋਣ ਵਾਲਾ ਨਹੀਂ ਹੈਗਾ। ਕੀ ਕਰੀਏ ਫਿਰ ਹੁਣ, ਰੱਬ ਅੱਗੇ ਕਿਸੇ ਦਾ, ਡਾਢੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਉਹਨਾਂ ਦੇ ਜੀ ਦੋ ਬੱਚੇ ਨੇਗੇ। ਤੁਸੀਂ ਬੱਚੇ ਦੇਖੇ ਹੋਣਗੇ ਜਿਹੜੇ ਆਪਣੇ ਮਨਵੀਰ ਦੇ ਬਰਥਡੇ ਤੇ ਅਮਰਤ ਨਾਲ ਗੱਡੀ 'ਚ ਉਤਰੇ ਸੀ। ਮੈਸੇਜ ਵੀ ਕੀਤਾ ਸੀ ਭੈਣਾਂ ਨੇ ਕਮੈਂਟ ਵੀ ਇਹ ਬੱਚੇ ਕਿਹਦੇ ਨੇ। ਤੇ ਅੱਜ ਫਿਰ ਉਹਨਾਂ ਦੇ ਬੱਚੇ ਸੀ ਉਹ, ਬੇਟੀ ਤੇ ਬੇਟਾ। ਬੇਟਾ ਛੋਟਾ, ਬੇਟੀ ਵੱਡੀ ਹੈਗੀ। ਤੇ ਬਹੁਤ ਹੀ ਦੁੱਖਾਂ ਦਾ ਪਹਾੜ ਟੁੱਟਿਆ ਜੀ। ਤੇ ਬਸ ਹੁਣ ਬਸ ਸਵੇਰ ਦੇ ਮੈਂ ਤਾਂ ਪਈ ਆਂ, ਸਵੇਰ ਦੀ 10 ਵੱਜ ਗਏ ਤੇ 10 ਵਜੇ ਦੇ ਰਿਸ਼ਤ ਪਿਆਂਗੇ ਕੰਮ ਕਰਕੇ। ਹੁਣ ਬਹੁਤ ਹੀ ਮੀਂਹ ਹਨੇਰੀ, ਤੁਹਾਨੂੰ ਖਲਾਰਾ ਦਿਖਾਉਣਾ ਤੁਹਾਨੂੰ ਮੀਂਹ ਹਨੇਰੀ ਦਾ, ਬਹੁਤ ਵੀ ਮੀਂਹ ਪਿਆ ਹੈਗਾ। ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਆਂ ਵੀ ਵਾਹਿਗੁਰੂ ਭਾਣਾ ਮੰਨਣ ਦਾ ਬਲ ਬਖਸ਼ੇ। ਤੇ ਕੋਈ ਅੱਜ ਦੇਖਣ ਦਾ ਹਾਲ ਹੀਲਾ ਨਹੀਂ ਪਰਿਵਾਰ ਦਾ, ਬਹੁਤ ਬੁਰਾ ਹਾਲ ਹੈ ਸਾਰੇ ਪਰਿਵਾਰ ਦਾ ਜੀ। ਤੇ ਇਸ ਕਰਕੇ ਮਨ ਬਹੁਤ ਉਦਾਸ ਹੈਗਾ। ਚਲੋ ਜੀ, ਆਪਾਂ ਬਾਅਦ ਦੇ ਵਿੱਚ ਮਿਲਦੇ ਹਾਂ ਤੁਹਾਨੂੰ, ਬਾਅਦ 'ਚ ਦੱਸਦੇ ਹਾਂ। ਹੁਣ ਵੀਡੀਓ ਵੀ ਨਹੀਂ ਬਣਨੀ ਹੈਗੀ, ਤੁਹਾਨੂੰ ਵਿਊ ਦਿਖਾਉਣਾ ਬਾਹਰਲਾ। ਉੱਤੋਂ ਫਸਲਾਂ ਦੇ ਨੇ ਜਿਹੜੇ ਭਰੇ ਜਹਾਜ਼ ਖੜੇ ਨੇ ਪੱਕੇ। ਤੇ ਅੱਜ ਹਨੇਰੀ ਸਵੇਰ ਦੀ ਚੱਲੀ ਜਾਂਦੀ ਸੀ, ਹੁਣ ਮੀਂਹ ਵੀ ਪੈ ਗਿਆ। ਹੁਣ ਜਿਹੜੀਆਂ ਕੰਬਾਈਨਾਂ ਚੱਲਦੀਆਂ ਸਵੇਰ ਦੀਆਂ, ਹਨੇਰੀ 'ਚ ਕੰਬਾਈਨਾਂ ਚੱਲਦੀਆਂ ਸੀ, ਪਰ ਹੁਣ ਮੀਂਹ ਨੇ ਕੰਬਾਈਨਾਂ ਦਾ ਵੀ ਕੰਮ ਖੜਾ ਦਿੱਤਾ। ਤੁਹਾਨੂੰ ਫਿਰ ਦਿਖਾਉਣਾ ਠਹਿਰ ਕੇ ਵਿਊ। ਤੇ ਬਸ ਇਸ ਕਾਰਨ, ਇਹੀ ਕਾਰਨ ਹੈ ਜੀ ਵੀਡੀਓ ਦਾ। ਕੀ ਕਰੀਏ, ਕੋਈ ਜ਼ੋਰ ਨਹੀਂ ਚੱਲਦਾ ਡਾਢੇ ਅੱਗੇ। ਇੰਨਾ ਲਾਲਚੀ ਹੈ ਸਾਡਾ ਕੱਟਾ, ਜਿਹੜਾ ਮਹੀਨੇ ਦਾ ਹੋ ਗਿਆ, ਜਿਹੜਾ ਮਹੀਨੇ ਦਾ ਦੁੱਧ ਪੀਤਾ ਤੇ ਉਹ ਵੀ ਨਿਕਲ ਗਿਆ ਅੱਜ। ਹੌਂਕੀ ਜਾਂਦਾ। ਹੁਣ ਮੈਂ ਦੋ ਵਾਰੀ ਤਾਂ ਉਹਨੂੰ ਪਾਣੀ ਪਿਆ ਤਾ, ਜੀਭ ਬਾਹਰ ਨਿਕਲੀ ਪਈ ਹੈ। 6 ਕਿਲੋ ਦੁੱਧ ਕਹਿਣ ਦੀ ਗੱਲ ਨਹੀਂ, ਸੁੰਘ ਗਿਆ। ਲੋ ਜੀ, ਆਪਾਂ ਪਾਉਣਾ ਕੱਖ ਕੰਡਾ।
ਤੇ ਸਬਜ਼ੀ ਦਿਖਾਈਏ ਤੁਹਾਨੂੰ। ਅੱਜ ਹੋ ਗਏ 28 ਦਿਨ ਸਬਜ਼ੀ ਬੀਜੀ ਨੂੰ, 28-29 ਦਿਨ ਹੋ ਗਏ। ਤੇ ਸਬਜ਼ੀ ਦਿਖਾਉਣੇ ਤੁਹਾਨੂੰ, ਬਹੁਤ ਸੋਹਣੀ ਚੱਲੀ ਆਪਣੀ ਸਬਜ਼ੀ। ਦੇਖੋ, ਆਹ ਹੈਗੇ ਨੇ ਆਪਣੇ ਬੈਂਗਣੀ ਤੇ ਆਹ ਹੈਗਾ ਗਵਾਰਾ। ਗਵਾਰੇ ਨੇ ਦੇਖੋ ਫਲ ਚੱਕ ਲਿਆ, ਨਿੱਕਾ ਨਿੱਕਾ ਗਵਾਰਾ ਫਲ ਚੱਕ ਲਿਆ। ਆਹ ਹੈਗੀਆਂ ਨੇ ਜੀ ਭਰਿੰਡੀਆਂ, ਭਰਿੰਡੀਆਂ ਥੋੜ੍ਹਾ ਜਿਹਾ ਟਾਈਮ 'ਚ ਹੁੰਦੀਆਂ ਨੇ। ਆਹ ਹੈਗੀਆਂ ਨੇ ਜੀ ਆਪਣੀਆਂ ਚੌਲੇ ਫਲੀਆਂ, ਹੈਂ। ਆਹ ਹੈਗੀਆਂ ਨੇ ਜੀ ਆਪਣੀਆਂ ਮਿਰਚਾਂ, ਆਹ ਵੱਟ ਮਿਰਚਾਂ ਦੀ ਧੁਰ ਤੱਕ। ਬਾਕੀ ਉਹ ਲਸਣ ਵਾਲੇ ਥਾਂ ਵਿੱਚ ਲਸਣ ਦੇ ਲਾਤੇ ਤੇ ਲਸਣ ਪੱਟ ਲਿਆ। ਬਹੁਤ ਸਾਰੇ ਭੈਣਾਂ ਵੀਰਾਂ ਦੇ ਕਮੈਂਟ ਆਏ ਜਿੱਦੇ ਆਪਾਂ ਲਸਣ ਪੱਟਿਆ ਸੀ, ਕਹਿੰਦੇ ਰਮਾ ਕੇ ਪੱਟਣਾ ਸੀ ਤੇ ਰਮਾ ਕੇ ਲਸਣ ਪੱਟਣਾ। ਤੇ ਲਸਣ ਕਦੇ ਵੀ ਨਾ ਲਸਣ ਨਾ ਗੰਢਾ ਰਮਾ ਕੇ ਨਹੀਂ ਪੱਟੀਦਾ ਹੁੰਦਾ, ਕਿਉਂਕਿ ਗਲ ਜਾਂਦਾ ਛੇਤੀ। ਇਹ ਆਪਾਂ ਸਾਲ ਭਰ ਰੱਖਣ ਸੀ ਲਸਣ ਤੇ ਗਲ ਜਾਂਦਾ ਗਾ ਲਸਣ, ਠੀਕ ਹੈ ਜੀ। ਤਾਂ ਕਰਕੇ ਆਪਾਂ ਸੁੱਕਾ ਪੱਟਿਆ ਸੀਗਾ। ਤੇ ਜਿੰਨਾ ਆਪਾਂ ਸੁੱਕਾ ਪੱਟਾਂਗੇ ਪਿਆਜ਼ ਲਸਣ, ਓਨਾ ਹੀ ਆਪਣੇ ਲਈ ਫਾਇਦੇਮੰਦ ਆ, ਖਰਾਬ ਨਹੀਂ ਹੋਊਗਾ ਜਾਣੀ ਕਿ। ਤੇ ਮੈਂ ਇਹਨਾਂ ਦੀ ਵਰਦੀ ਧੋ ਕੇ ਹਟੀ ਆਂਗੀ, ਚਾਹ ਪੀ ਲਿਆ, ਗੱਲਾਂ ਬਾਤਾਂ ਮਾਰ ਲੀਆਂ। ਅੱਜ ਨਾ ਜਿਉਂ ਪਈਆਂ ਸਾਰਾ ਦਿਨ ਤੇ ਪਿਆਂ ਨੇ ਕੱਢਤਾ। ਹੈਂ?
ਘਰ ਤੋਂ ਵੱਜੀ ਅੱਗ ਲਾਉਣੀ।
ਆਪਾਂ ਬਣਾਵਾਂਗੇ ਅੱਜ ਸ਼ਿਮਲਾ ਮਿਰਚ, ਆਲੂ, ਪਿਆਜ਼ ਮਿਕਸ। ਸਾਰੀ ਤਾਂ ਬਾਹਲੀ ਹੋਊ ਨਾ ਬੀਬੀ?
ਇੰਨੀ ਕੀ ਕਰਨੀ।
ਆਲੂ ਤਾਂ ਭਲਾ ਇੱਕ ਅੱਧਾ ਹੋਰ ਪਾ ਲਈ, ਆਲੂ ਜੇ ਨਾਲ ਹੀ ਵਧੀਆ ਬਣਦੀ ਹੈ ਇਹ।
ਮੈਂ ਲਿਆ ਕੇ ਦੇ ਓਏ।
ਬਸ ਕਰਾਉਣ ਤੋਂ ਬਾਅਦ ਕਮਰਾ ਸਾਫ਼ ਕਰਿਆ, ਚਵਾਰਾ ਕਰਿਆ, ਕਿਉਂਕਿ ਪਾਣੀ ਡੁੱਲ ਕੇ ਰੇਤਾ ਰਾਵਾ ਜਿਹੜਾ ਏਸੀ ਚੋਂ ਨਿਕਲਿਆ ਸੀ, ਉਹਦਾ ਖਲਾਰਾ ਪੈ ਗਿਆ, ਉਹ ਸਾਫ਼ ਕਰਿਆ। ਫਿਰ ਬਸ ਜਿਉਂ ਪਏ ਹਨਾ, ਪਿਆਂ ਤੋਂ ਬਾਅਦ ਬਸ 2 ਵਜੇ ਉੱਠ ਕੇ ਚਾਹ ਧਰੀ ਹੈਗੀ। ਪੁੱਤ, ਆਹ ਸਾਬਣ ਲਾ ਕੇ ਚੁੰਨੀ ਮਲਿਆ ਮੇਰੀ, ਧੋਇਆ ਤੀ ਬਣੇ, ਚੱਲ ਇਹ ਰਹੇਗੀ। ਤੇ ਪੈ ਗਈ, ਪਿਆਂ ਤੋਂ ਬਾਅਦ ਹੁਣ ਚਾਹ ਪਾਣੀ ਕਰਕੇ ਹੁਣ ਕੱਖ ਕੰਡਾ ਪਾਉਣੇ ਆ। ਹਾਂ ਗੁਰਮਨ ਜਾ ਪੁੱਤ, ਤੇ ਡੈਡੀ ਬੁਲਾਉਂਦੇ ਨੇ, ਹਜੇ ਕੱਖ ਪਾਉਣੇ ਨੇਗੇ। ਤੇ ਫੋਨ ਆ ਰਿਹਾ ਗਾ, ਸਾਡੂ ਸਾਡੂ ਗੱਲਾਂ ਕਰੀ ਜਾਂਦੇ ਨੇ, ਪਤਾ ਨਹੀਂ ਕੀ ਕੰਮ ਕੋਈ ਮਤਲਬ ਗੱਲ, ਕਬੀਲਦਾਰੀ ਦੀਆਂ ਗੱਲਾਂ ਹਨਾ। ਚਲੋ ਜੀ, ਆਪਾਂ ਕਰ ਦਿਆਂਗੇ ਕੰਮ, ਆਪਾਂ ਫੇਰ ਮਿਲਦੇ ਆਂਗੇ। ਕੱਖ ਕੰਡਾ ਪਾਉਣਾ, ਕੱਟੇ ਦੀ ਹਾਲਤ ਬਹੁਤ ਮੰਦੀ ਹੈਗੀ ਤੇ ਆਪਦੇ ਆਪ ਮੰਦੀ ਕੀਤੀ ਹੈ ਇਹਨੇ।
ਕੱਟਾ।
ਹੋਰ ਜੀਭ ਕੱਢੀ ਖੜਾ ਤਾਂ।
ਹਾਏ, ਕੱਟੇ ਨਹੀਂ।
ਨਾ ਹਾਗਾ, ਜੀਭ ਕੱਢੀ ਖੜਾ ਗਾ, ਬੀਬੀ ਕਹਿੰਦੀ ਹਾਏ। ਉਹਦੀ ਮਾਂ ਨੇ ਪਤਾ ਕੀ ਗੱਲ ਆ, ਊਂ ਤਾਂ ਅਸੀਂ ਮੂਹਰੇ ਖੜ ਕੇ ਚੁੰਘਾਉਣੇ ਆਂਗੇ ਉਹਨੂੰ, ਤੇ ਰਾਤ ਪਤਾ ਨਹੀਂ ਖੁੱਲ੍ਹ ਕੇ ਸਾਰਾ ਦੁੱਧ ਚੁੰਘ ਗਿਆ। ਰਾਤ ਉਹਨੂੰ ਕੁਛ ਕਿਹਾ ਨਹੀਂ ਹਰਾਮਬੜ ਨੇ, ਇਹ ਜੀ ਮੈਂਸ ਆ ਗਈ।
ਤੇ ਰਾਤ ਸਾਰਾ ਦੁੱਧ ਚੁੰਘਾਤਾ ਉਹਨੂੰ।
ਤੜਕੇ ਤਾਂ ਮੋਕੋ ਮੋਕ ਹੋਇਆ ਪਿਆ।
ਹੁਣ ਉਹ ਵੀ ਕਾਹਲੀ ਕਰੂ ਕਿ ਖਬਰਾਂ ਹੁਣ ਕੈ ਕੁ ਵਜੇ ਚੁੰਗਿਆ ਹੋਗਾ ਨਾ ਵੀ ਤੜਕੇ ਤਾਂ ਧਾਰ ਵੀ ਨਹੀਂ ਦਿੱਤੀ, ਨਾ ਕਾਲੀ ਨਾ ਪੀਲੀ, ਸਾਰਾ 6 ਕਿਲੋ ਦੁੱਧ ਹੈਗਾ ਆਪਣੀ ਮੈਂਸ ਦਾ, ਇੱਕ ਡੰਗ ਦਾ ਸੇਰਾ 6 ਕਿਲੋ ਚੁੰਘ ਗਿਆ।
ਆਥਣੇ ਦਵਾਈ।
ਘੰਟਾ ਬੈਠੀ ਰਹੀ ਥੱਲੇ, ਸਮਾਂ ਕੰਮਾਂ ਨੂੰ ਵੀ ਕਵੇਲਾ ਕਰ ਲਿਆ ਵੀ ਥੋੜਾ ਘਣਾ ਲਾ ਲੈ, ਥੋੜਾ ਘਣਾ ਲਾ ਲੈ। ਇੰਨਾ ਸ਼ੁਕਰ ਦੂਜੀ ਮੱਝ ਜਿਹੜੀ ਬਿਮਾਰ ਹੋ ਕੇ ਹਟੀ ਆ, ਥੋੜਾ ਜਿਹਾ ਕਿਲੋ ਕੁ 1.5 ਕੁ ਕਿਲੋ ਦੁੱਧ ਦੇ ਦਿੰਦੀ ਉਹ ਤੜਕੇ ਵੇਲੇ, ਤੇ ਉਹਦੇ ਨਾਲ ਬਸ ਚਾਹ ਪਾਣੀ ਦਾ ਡੰਗ ਲਾ ਲਿਆ। ਹੁਣ ਚੋ ਕੇ ਆਥਣੇ ਲੱਸੀ ਲੁੱਸੀ ਪਾਣੀ ਦੁੱਧ ਪਾਣੀ ਗਰਮ ਦਹੀਂ ਦੂਹੀਂ ਆਥਣੇ ਜਮਾਵਾਂਗੇ, ਨਹੀਂ ਮੈਂ ਦਹੀਂ ਵਾਲਾ ਦੁੱਧ ਸਵੇਰੇ ਰੱਖ ਲੈਣੀ ਆ, ਮਲਾਈ ਲਾ ਕੇ ਫਿਰ ਉਹ ਦੁੱਧ ਦੀ ਦਹੀਂ ਜਮਾ ਲੈਣੀ ਆ। ਤੇ ਅੱਜ ਆਥਣੇ ਸਾਰਾ ਕੁਛ ਉਹ ਕਰਾਂਗੇ ਕੰਮ ਧੰਦਾ। ਤੇ ਬਸ ਦੁੱਧ ਦਾ ਕੀ ਆ, ਉਹ ਤਾਂ ਆਪਦੀ ਮਾਂ ਦਾ ਚੁੰਘਿਆ, ਕੋਈ ਗੱਲ ਨਹੀਂ ਹਨਾ, ਦੁੱਧ ਤਾਂ ਆਥਣ ਨੂੰ ਵੀ ਹੋ ਜੂ। ਫਿਕਰ ਤੇ ਇਹ ਗੱਲ ਦਾ ਵਿਚਾਰਾ ਮਰ ਨਾ ਜਾਵੇ ਕਿਤੇ।
ਤੂੰ ਠੀਕ ਦਵਾਈ ਦਵੂਈ ਦਵਾ ਦਿੰਦੇ।
ਤੇ ਦਵਾਈ ਦਵਾਊ ਕਹਿੰਦਾ ਆਥਣੇ ਆਊਗਾ ਡਾਕਟਰ, ਤੇ ਆਥਣੇ ਦਵਾਊਗਾ ਦਵਾਈ। ਹੁਣ ਡਾਕਟਰ ਵੀ ਸਾਰੇ ਪਿੰਡਾਂ 'ਚ ਗਏ ਹੋਏ ਨੇ ਹਨਾ ਦਵਾਈ ਦੇਣ, ਸਾਡੇ ਪਿੰਡ ਉਰੇ ਹੈਗੇ ਨੇ ਡਾਕਟਰ, ਦਵਾਵਾਂਗੇ ਤਾਂ ਹੈਗੇ ਦਵਾਈ, ਆਥਣੇ ਆਉਣਗੇ ਡਾਕਟਰ। ਹੁਣ ਤਾਂ ਸਾਰੇ ਫਿਰ ਪਿੰਡਾਂ ਵਾਲੇ ਡਾਕਟਰ ਤਾਂ ਉੱਥੇ ਗਏ ਹੋਏ ਨੇ ਦਵਾਈ ਦੇਣ, ਆਥਣੇ ਲਵਾਵਾਂਗੇ ਉਹਨਾਂ ਟੀਕੇ ਟੂਕੇ। ਚਲੋ ਜੀ ਆਪਾਂ ਬਾਅਦ 'ਚ ਮਿਲਦੇ ਆਂਗੇ। ਮੇਰੇ ਤਾਂ ਹੁਣ ਕੱਟੇ 'ਚ ਸੁਰਤੀ ਪਈ ਆ, ਵਿਚਾਰਾ ਮੋਹ ਕਰਦਾ ਸੀ। ਲੋ ਜੀ ਤੁਹਾਨੂੰ ਵਿਊ ਦਿਖਾਉਣੇ ਆ ਮੀਂਹ ਦਾ। ਮੀਂਹ ਨੇ ਖੇਤਾਂ ਦਾ ਕੰਮ ਖੜਾ ਦਿੱਤਾ ਹੈ। ਤੇ ਦੇਖੋ ਪੱਤੇ, ਕੂੜਾ, ਮੀਂਹ, ਕਣੀਆਂ, ਜੋ ਵੀ ਗੰਦ ਪਿਆ ਇਹ ਸਾਫ਼ ਕਰਦੇ ਆ ਹੁਣ। ਤੇ ਮੱਝਾਂ ਖੜੀਆਂ ਨੇ, ਮੱਝਾਂ ਸਾਂਭਦੇ ਆ। ਸਰਦਾਰ ਜੀ ਅੱਜ ਗਏ ਹੋਏ ਨੇਗੇ। ਤੇ ਮੱਝਾਂ ਨੂੰ ਕੱਖ ਕੰਡਾ ਵੀ ਪਾਉਣਾ, ਸਫਾਈ ਵੀ ਕਰਨੀ ਹੈ। ਦੇਖੋ ਸਾਰੀ ਬੀਬੀਆਂ ਚੱਕ ਲਿਆ ਰੜਕਾ, ਕਹਿੰਦੀ ਮੈਂ ਸੰਭਰਦੀ ਨੇ। ਫਿਰ ਦੇਖਦੇ ਹਾਂ ਧੋ ਕੇ ਠੀਕ ਆਊ ਕਿ ਪੋਚੇ ਨਾਲ ਆਊ। ਇੱਧਰ ਮੈਂ ਮਧਾਣੀ ਲਾਈ ਹੈਗੀ ਮਲਾਈ 'ਚ, ਤੇ ਹੁਣ ਕੰਮ ਕਰਦੇ ਹਾਂ, ਸਵੇਰ ਦੇ ਪਿਆਂਗੇ। ਤੇ ਕੰਮ ਤਾਂ ਜੀ ਕਰਨਾ ਹੀ ਪਊਗਾ।
ਐਂ ਕਰ ਤੂੰ, ਕਾਂਚ ਕਾਂਚ ਸਾਫ਼ ਕਰ ਗਿੱਲੀ ਗਿੱਲੀ ਨਾ ਫਿਰ ਨਾ ਜਾਈਏ।
ਹਾਂ ਮੈਂ ਕਰਦੀ ਹਾਂ, ਮੈਂ ਕਰਦੀ ਹਾਂ। ਪਹਿਲਾਂ ਮੈਂ ਮੈਸਾਂ ਬੰਨਿਆ, ਮੈਂ ਆ ਕੇ ਕਰਾਉਣੀ ਆ ਤੇਰੇ ਨਾਲ।
ਐਂ ਤੂੰ ਕਰ ਜਾ ਫਿਰ ਤੂੰ।
ਹਾਂ ਇਹ ਕਿ ਇਹਦਾ ਕਰਕੇ ਜਾਂਦੀ ਹਾਂ।
ਹੂੰ।
ਤੇ ਪੱਤੇ ਨਾ ਨਿਵੇਂ ਫੁੱਟ ਗਏ, ਫੁੱਟੇ ਆਏ ਥੋੜੇ ਥੋੜੇ ਨਿੰਮ, ਤੇ ਝੜਦੇ ਨਹੀਂ ਹੈਗੇ, ਐਂ ਗੰਦ ਪਈ ਜਾਂਦਾ। ਜੇ ਇੱਕਦਮ ਝੜ ਜਾਣ ਫਿਰ ਉਹ ਲੋਟ ਵੀ ਹੋ ਜੇ। ਬਹੁਤ ਕੱਚੇ ਵਿਹੜੇ ਚ ਉਦੋਂ ਗੰਦ ਪੈ ਗਿਆ, ਪੱਕੇ ਚ ਉਦੋਂ ਪੈ ਗਿਆ, ਕੀ ਕਰੀਏ, ਬਹੁਤ ਬੁਰਾ ਹਾਲ ਹੋ ਗਿਆ। ਲੋ ਜੀ ਹੁਣ ਸਫਾਈਆਂ ਕਰੀਆਂ ਤਾਂ ਫੇਰ ਹਨੇਰੀ ਨਾਲ ਕੂੜਾ ਖਿੰਡੀ ਗਿਆ। ਹੁਣ ਤਾਂ ਸਾਰਾ ਦਿਨ ਝਾੜੂ ਹੀ ਹੱਥ 'ਚ ਰਿਹਾ ਕਰੂ। ਹਨੇਰੀਆਂ ਤਾਂ ਨਾ ਘਰ ਦਾ ਜਲੂਸ ਖਾਨਾ ਕੱਢ ਦਿੰਦੀਆਂ ਨੇ। ਹੁਣ ਆਪਾਂ ਬਣਾਵਾਂਗੇ ਨੇ ਸਬਜ਼ੀ, ਨੇ ਘਿਓ ਘੂ ਬਣਾਉਣੇ ਆਗੇ। ਦੁਪਹਿਰ ਦੀ ਮਧਾਣੀ ਲਾਈ ਹੈ, ਜਿਹੜਾ ਟਾਈਮ ਹੈ 5 ਵੱਜਣ ਵਾਲੇ ਹੋ ਗਏ। ਕੋਈ ਨਾ ਕੋਈ ਭੈਣ ਵੱਜ ਗਏ, ਕੋਈ ਨਾ ਕੋਈ ਭੈਣ ਭਾਈ ਆ ਜਾਣਾ ਵੀਰੇ ਕਰਕੇ।
ਵੱਜ ਗਏ।
ਤੇ ਕੋਈ ਦੋਸ਼ ਨਹੀਂ ਜੀ ਸਾਨੂੰ, ਕੀ ਕਰੀਏ, ਬਹੁਤ ਦੁੱਖਾਂ ਦੇ ਭੰਨੇ ਪਿਆ ਚਾਰ ਚੁਫੇਰਿਓਂ। ਬਸ ਇੱਕ ਹੱਸਦਾ ਚਿਹਰਾ ਦੇਖ ਕੇ ਹੱਸਦੇ ਆ ਹਨਾ। ਹਾਂ, ਰੋਣ ਨਾਲ ਤਾਂ ਕਹਿੰਦੇ ਹੁੰਦੇ ਨੇ ਘੜੀ ਲੰਘਾਉਣੀ ਵੀ ਔਖੀ ਹੋ ਜਾਂਦੀ ਆ, ਖੁਸ਼ੀ ਦੇ ਪਲ ਬਿੰਦ ਚ ਲੰਘ ਜਾਂਦੇ ਨੇ। ਕੜਾਹੀ ਕਿੱਥੇ ਘਿਓ ਕੱਢੋ ਪਹਿਲਾਂ।
ਕੱਢਦੇ ਹਾਂ ਜੀ ਆਪਾਂ ਮੱਖਣੀ ਤੇ ਦੁਪਹਿਰ ਦਾ ਰਿੜਕਿਆ ਪਿਆ। ਕਿਉਂ? ਉਹ ਤਾਂ ਆਇਆ ਬੀਬੀ, ਸਬਜ਼ੀ ਦੀ ਤਿਆਰੀ ਕਰੀ ਪਈ ਹੈਗੀ। ਜੇ ਆਪਾਂ ਤੜਕੀ ਬਣਾ ਲਈ, ਹੁਣ ਜੋਗਰੀ ਪਈ ਵੀ ਹੈ। ਹੈਂ? ਤਾਂ ਹੀ ਤਾਂ ਕਹਿਣੇ ਆ, ਹੁਣ ਜੋਗਰੀ ਤਾਂ ਪਈ ਵੀ ਹੈਗੀ। ਹੋਰ ਕੰਮ ਕਰ ਲੈਣੇ ਹੁਣ ਕਰਨ ਵਾਲੇ। ਹੋਰ ਰੇਤਾ ਬਿਰਨ ਬਿਰਨ ਡਿੱਗੀ ਜਾਂਦਾ ਉੱਤੇ। ਹੁਣ ਨੇਰੀ ਜਿੰਨੀ ਕੁ ਹੋਈ ਜਾਂਦੀ ਹੈ। ਹੁਣ ਧਾਰਾਂ ਟਾਈਮ ਹੋ ਗਿਆ, 5 ਵੱਜ ਗਏ। ਤੇ ਚਲੋ ਜੀ, ਕੁਛ ਆਪਣੀ ਕੱਲ੍ਹ ਵਾਲੀ ਵੀਡੀਓ ਪਈ, ਹੁਣ ਮੇਰਾ ਵੀ ਜੀ ਨਹੀਂ ਕਰਦਾ ਵੀਡੀਓ ਬਣਾਉਣ ਨੂੰ। ਹੁਣ ਕਹੂੰਗਾ ਕਹਿਣਾ ਮੈਂ ਸਬਜ਼ੀ ਬਣਾਉਣ ਨੂੰ ਵੀ ਨਹੀਂ ਜੀ ਕਰਦਾ, ਸਵੇਰ ਵਾਲੀ ਪਈ ਆ ਕੁਛ, ਉਹ ਖਾ ਲਾਂਗੇ, ਸਵੇਰੇ ਬਣਾ ਲਾਂਗੇ। ਹੁਣ ਆਪਾਂ ਕਰ ਦਿਆਂਗੇ ਜੀ ਵੀਡੀਓ the and. ਮੈਂ ਧਾਰਾਂ ਧੂਰਾਂ ਕੱਢਦੀ ਹਾਂ, ਕੱਲ੍ਹ ਵਾਲੀਆਂ ਕਲਿੱਪਾਂ ਪਈਆਂ ਨੇ, ਉਹ ਲਾ ਲਾਂਗੇ ਸਬਜ਼ੀ ਦੀਆਂ। ਹੋਰ ਵੀਡੀਓ ਬਣਾਈ ਪਈ, ਉਹ ਲਾ ਲਾਂਗੇ। ਹੁਣ ਮੇਰਾ ਮੂਡ ਨਹੀਂ ਹੈਗਾ ਵੀਡੀਓ ਬਣਾਉਣ ਦਾ, ਕਿਉਂ ਜਦੋਂ ਮਨ ਖੁਸ਼ ਹੋਵੇ ਵੀਡੀਓ ਵੀ ਹੋਰ ਹੀ ਚੰਗੀ ਲੱਗਦੀ ਆ। ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।